ਜੇ ਐਂਡ ਕੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਅਸੀਂ ਦੇਖਿਆ ਕਿ ਪਿਛਲੇ ਕਈ ਸਾਲਾਂ ਦੇ ਵਿੱਚ ਕਿਸ ਤਰ੍ਹਾਂ ਹਾਲਾਤ ਬਦਲੇ। ਬੀਜੇਪੀ ਵੱਲੋਂ ਵੱਡੇ ਵੱਡੇ ਦਾਅਵੇ ਜਿਹੜੇ ਨੇ ਉਹ ਕੀਤੇ ਗਏ ਕਿ ਤਿੰਨ ਸੌ ਸੱਤਰ ਧਾਰਾ ਅਸੀਂ ਹਟਾਈਏ ਤੇ ਕਸ਼ਮੀਰ ਵਾਸੀਆਂ ਨੂੰ ਉਹ ਸਾਡਾ ਫੈਸਲਾ ਪਸੰਦ ਆਇਆ ਹੈ। ਪਰ ਕਸ਼ਮੀਰ ਵਾਸੀਆਂ ਨੂੰ ਹੁਣ ਮੌਕਾ ਮਿਲਿਆ ਕਿ ਉਹ ਵੋਟ ਜਿਹੜੀ ਹੈ ਕਿਸ ਨੂੰ ਪਾਉਂਦੇ ਨੇ ਤੇ ਕੀ ਬੀਜੇਪੀ ਜੋ ਦਾਅਵੇ ਕਰ ਰਹੀ ਸੀਗੀ ਕਿ ਆਏਗੀ ਜੰਮੂ ਕਸ਼ਮੀਰ ਦੇ ਵਿੱਚ ਬੀਜੇਪੀ, ਉਹ ਪੋਸੀਬਲ ਹੋ ਪਾਏਗਾ। ਖੈਰ, ਤੁਹਾਨੂੰ ਦੱਸ ਦਈਏ ਕਿ ਉੱਥੇ ਨਤੀਜੇ ਆਣੇ ਸ਼ੁਰੂ ਹੋ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਤਾਂ ਰੁਝਾਨ ਹੀ ਸਾਹਮਣੇ ਆ ਰਹੇ ਸੀ। ਨੈਸ਼ਨਲ ਕਾਨਫਰੰਸ ਜਿਹੜੀ ਹੈ ਉਹ ਚੰਗੀ ਖਾਸੀ ਲੀਡ ਲੈਂਦੀ ਹੋਈ ਉੱਥੋਂ ਨਜ਼ਰ ਆ ਰਹੀ ਸੀ, ਪਰ ਦੱਸ ਦਈਏ ਕਿ ਬੀਜੇਪੀ ਤੇ ਨੈਸ਼ਨਲ ਕਾਨਫਰੰਸ ਦੇ ਜੋ ਇੱਕ ਇੱਕ ਕੈਂਡੀਡੇਟ ਨੇ ਉਹਨਾਂ ਨੇ ਜਿੱਤ ਹਾਸਲ ਕਰ ਲਈ ਹੈ। ਤਾਂ ਜੰਮੂ ਕਸ਼ਮੀਰ ਤੋਂ ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਨਾਲ ਹੀ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਫਿਲਹਾਲ ਬੀਜੇਪੀ ਜਿਹੜੀ ਆ ਉਹ ਕਿਤੇ ਵੀ ਮੈਜੋਰਿਟੀ ਲੈਂਦੀ ਹੋਈ ਨਜ਼ਰ ਨਹੀਂ ਆ ਰਹੀ ਸੀਗੀ, ਪਰ ਸਵੇਰ ਤੋਂ ਹੀ ਜੋ ਫਿਗਰ ਜੰਮੂ ਕਸ਼ਮੀਰ ਤੋਂ ਸਾਹਮਣੇ ਆ ਰਹੇ ਸੀਗੇ ਉਹੀ ਸਮੇਂ ਦੇ ਨਾਲ ਬਦਲਦੇ ਹੋਏ ਸੇਮ ਹੀ ਨਜ਼ਰ ਆ ਰਹੇ ਨੇ, ਯਾਨੀ ਕਿ ਰੁਝਾਨ ਦੇ ਵਿੱਚ ਉੱਥੇ ਬਹੁਤ ਜ਼ਿਆਦਾ ਬਦਲਾਅ ਜਿਹੜਾ ਉਹ ਦੇਖਣ 'ਚ ਨਹੀਂ ਮਿਲ ਰਿਹਾ। ਪਰ ਨੈਸ਼ਨਲ ਕਾਨਫਰੰਸ ਤੇ ਜੇ ਤੇ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਇੱਕ ਸੀਟ ਤੋਂ ਉਹਨਾਂ ਨੇ ਜਿੱਤ ਹਾਸਲ ਕਰ ਲਈ ਹੈ। ਐਨਸੀ ਦੀ ਗੱਲ ਕੀਤੀ ਜਾਵੇ ਤਾਂ ਗੁਰੇਜ਼ ਸੀਟ ਜਿਹੜੀ ਹੈ ਉਹਨਾਂ ਨੇ ਜਿੱਤ ਲਈ ਹੈ। ਇਲਤਿਜਾ ਮੁਫਤੀ ਬੋਲੀ ਜਨਤਾ ਦਾ ਫੈਸਲਾ ਜਿਹੜਾ ਹੈ ਉਹ ਮਨਜ਼ੂਰ ਹੈ।
ਸੋ ਤੁਹਾਨੂੰ ਦੱਸ ਦਈਏ ਕਿ ਉਮਰ ਅਬਦੁੱਲਾ ਨੈਸ਼ਨਲ ਕਾਨਫਰੰਸ ਦੇ ਸੀਨੀਅਰ ਨੇਤਾ ਤੇ ਸਾਬਕਾ ਮੁੱਖ ਮੰਤਰੀ ਆਪਣੀਆਂ ਦੋਵਾਂ ਸੀਟਾਂ ਤੋਂ ਅੱਗੇ ਚੱਲ ਰਹੇ ਨੇ। ਜੰਮੂ ਕਸ਼ਮੀਰ ਦੇ ਵਿੱਚ ਦੋ ਨਤੀਜੇ ਆ ਗਏ ਨੇ ਦੋ ਸੀਟਾਂ ਤੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਤੇ ਨੈਸ਼ਨਲ ਕਾਨਫਰੰਸ ਨੇ ਹਾਲੇ ਤੱਕ ਇੱਕ ਇੱਕ ਸੀਟ ਤੇ ਜਿੱਤ ਹਾਸਲ ਕਰ ਲਈ ਹੈ। ਜੇਕਰ ਨੱਬੇ ਸੀਟਾਂ ਦੇ ਰੁਝਾਨਾਂ ਦੀ ਗੱਲ ਕਰੀ ਜਾਵੇ ਤਾਂ ਹੁਣ ਤੱਕ ਤਰਤਾਲੀ ਸੀਟਾਂ ਤੇ ਅੱਗੇ ਚੱਲ ਰਹੀ ਹੈ ਨੈਸ਼ਨਲ ਕਾਨਫਰੰਸ, ਤਾਂ ਉਹਦੀ ਜਿਹੜੀ ਸਹਿਯੋਗੀ ਪਾਰਟੀ ਹੈ ਕਾਂਗਰਸ, ਉਹ ਵੀ ਅੱਠ ਸੀਟਾਂ ਤੇ ਅੱਗੇ ਹੈ, ਜਦੋਂ ਕਿ ਬੀਜੇਪੀ ਅਠਾਈ ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਹੈ। ਪੀਡੀਪੀ ਦੇ ਹਿੱਸੇ ਵੀ ਦੋ ਸੀਟਾਂ ਜਾ ਰਹੀਆਂ ਨੇ। ਤਾਂ ਜੰਮੂ ਕਸ਼ਮੀਰ ਦੇ ਵਿੱਚ ਆਜ਼ਾਦ ਤੇ ਛੋਟੀ ਪਾਰਟੀਆਂ ਅਦਰਸ ਦੇ ਖਾਤੇ ਵਿੱਚ ਨੌ ਸੀਟਾਂ ਜਾਂਦੀਆਂ ਹੋਈਆਂ ਇਸ ਵਕਤ ਦਿਖ ਰਹੀਆਂ ਨੇ। ਸੋ ਨੱਬੇ ਸੀਟਾਂ ਤੇ ਇਸ ਵਕਤ ਸਾਰੇ ਰੁਝਾਨ ਆ ਗਏ ਨੇ, ਤਾਂ ਦੋ ਸੀਟਾਂ ਦੇ ਨਤੀਜੇ ਆ ਗਏ ਨੇ। ਬੀਜੇਪੀ ਤੇ ਨੈਸ਼ਨਲ ਕਾਨਫਰੰਸ ਇੱਕ ਇੱਕ ਸੀਟ ਜਿੱਤ ਗਈ ਨੇ।
ਜੀ ਜਗਦੀਪ ਜੀ, ਜ਼ਰੂਰ ਜਾਨਣਾ ਚਾਹਾਂਗੇ ਤੁਹਾਡੇ ਤੇ ਪ੍ਰਮੋਦ ਸ਼ਰਮਾ ਜੀ ਤੋਂ ਕਿ ਜੰਮੂ ਕਸ਼ਮੀਰ ਦੇ ਜੋ ਰੁਝਾਨ ਸਾਹਮਣੇ ਆ ਰਹੇ ਨੇ ਉਸ ਨੂੰ ਕਿਸ ਤਰ੍ਹਾਂ ਦੇਖੀਏ? ਇਸ ਵਾਰ ਤਾਂ ਕਹਿ ਸਕਦੇ ਹਾਂ ਕਿ ਈਵੀਐਮ ਨੂੰ ਕੋਈ ਬਲੇਮ ਵੀ ਨਹੀਂ ਕਰ ਸਕਦਾ, ਖਾਸ ਤੌਰ ਤੇ ਕਾਂਗਰਸ, ਕਿਉਂਕਿ ਹਰਿਆਣਾ ਦੇ ਵਿੱਚ ਜ਼ਰੂਰ ਕਾਂਗਰਸ ਜਿਹੜੀ ਉਹ ਪਿੱਛੇ ਹੋ ਗਈ ਹੈ, ਪਰ ਜੇ ਐਂਡ ਕੇ ਦੀ ਗੱਲ ਕੀਤੀ ਜਾਵੇ ਤਾਂ ਐਨਸੀ ਤੇ ਨਾਲ ਹੀ ਕਾਂਗਰਸ ਜਿਹੜੀ ਹੈ ਮਿਲ ਕੇ ਆਸਾਨੀ ਦੇ ਨਾਲ ਫਿਲਹਾਲ ਲੱਗ ਰਿਹਾ ਕਿ ਸਰਕਾਰ ਬਣਾ ਸਕਦੀ ਹੈ।
ਨਿਤਿਕਾ, ਦੇਖੋ, ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਜਿਹੜਾ ਬੀਜੇਪੀ ਨੇ ਪੂਰੇ ਦੇਸ਼ ਦੇ ਵਿੱਚ ਇੱਕ ਪ੍ਰਚਾਰ ਕੀਤਾ ਕਿ ਇਸ ਵਾਰ ਤਿੰਨ ਸੌ ਸੱਤਰ ਸੀਟਾਂ ਆਉਣੀਆਂ ਚਾਹੀਦੀਆਂ, ਤਿੰਨ ਸੌ ਸੱਤਰ ਸੀਟਾਂ ਤਾਂ ਨਹੀਂ ਆਈਆਂ, ਲੇਕਿਨ ਬੀਜੇਪੀ ਸਰਕਾਰ ਬਣਾਉਣ 'ਚ ਕਾਮਯਾਬ ਰਹੀ ਸੀ। ਲੇਕਿਨ ਉਹ ਐਕਸਪੈਰੀਮੈਂਟ ਜਿਹੜਾ ਜੰਮੂ ਕਸ਼ਮੀਰ 'ਚ ਪੂਰੀ ਤਰ੍ਹਾਂ ਫੇਲ ਦਿਖ ਰਿਹਾ, ਕਿਉਂਕਿ ਜੰਮੂ ਰੀਜਨ ਦੀ ਗੱਲ ਕਰੀਏ, ਜੰਮੂ ਰੀਜਨ 'ਚ ਬੀਜੇਪੀ ਬਹੁਤ ਵਧੀਆ ਕਰ ਰਹੀ ਹੈ, ਲੇਕਿਨ ਸ਼੍ਰੀਨਗਰ ਜਿਹੜਾ ਕਸ਼ਮੀਰ ਰੀਜਨ ਹੈ, ਉੱਥੇ ਟੋਟਲੀ ਜਿਹੜੀ ਬੀਜੇਪੀ ਦਾ ਸਫਾਇਆ ਹੋਇਆ ਔਰ ਜਿਹੜਾ ਰਾਸ਼ਟਰੀ ਇੰਜੀਨੀਅਰ ਜਿਹੜੇ ਆ ਉਹਨਾਂ ਨੂੰ ਬੇਲ ਦਿੱਤੀ ਗਈ, ਉਹਨਾਂ ਨੂੰ ਉੱਥੇ ਭੇਜਿਆ ਗਿਆ ਕਿ ਉਹ ਜਿਹੜੇ ਆ ਨੈਸ਼ਨਲ ਕਾਨਫਰੰਸ ਔਰ ਪੀਡੀਪੀ ਦਾ ਵੋਟ ਸ਼ੇਅਰ ਜਿਹੜਾ ਉਹਨੂੰ ਕੱਟਣ, ਲੇਕਿਨ ਉਹਦਾ ਅਸਰ ਨਹੀਂ ਦਿਖ ਰਿਹਾ। ਫਿਲਹਾਲ ਜਿਹੜੇ ਰਿਜ਼ਲਟਸ ਆ ਰਹੇ ਆ, ਇੱਕ ਸੀਟ ਜਿਹੜੀ ਹੈ ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ, ਜਿਹੜੀ ਉਮਰ ਅਬਦੁੱਲਾ, ਫਾਰੂਕ ਅਬਦੁੱਲਾ ਦੀ ਪਾਰਟੀ ਹੈ, ਉਹ ਇੱਕ ਸੀਟ ਜਿੱਤ ਚੁੱਕੀ ਹੈ, ਜਦਕਿ ਬਤਾਲੀ ਸੀਟਾਂ ਤੇ ਉਹ ਲੀਡ ਕਰ ਰਹੇ ਹੈ। ਬੀਜੇਪੀ ਦੀ ਗੱਲ ਕਰੀਏ ਤਾਂ ਸਤਾਈ ਸੀਟਾਂ ਤੇ ਲੀਡ ਕਰ ਰਹੀ ਹੈ ਔਰ ਇੱਕ ਸੀਟ ਜਿੱਤ ਚੁੱਕੀ ਹੈ। ਇੰਡੀਅਨ ਨੈਸ਼ਨਲ ਕਾਂਗਰਸ ਅੱਠ ਸੀਟਾਂ ਦੇ ਉੱਪਰ ਲੀਡ ਕਰ ਰਹੀ ਹੈ। ਇੰਡੀਅਨ ਨੈਸ਼ਨਲ ਕਾਂਗਰਸ ਔਰ ਜਿਹੜੀ ਐਨਸੀ ਹੈ, ਨੈਸ਼ਨਲ ਕਾਨਫਰੰਸ, ਇਹਨਾਂ ਨੇ ਮਿਲ ਕੇ ਇਲੈਕਸ਼ਨ ਲੜੀ ਸੀ ਔਰ ਲਗਭਗ ਉਹ ਸਰਕਾਰ ਬਣਾਉਣ ਦੀ ਸਥਿਤੀ ਵਿੱਚ ਆ ਚੁੱਕੇ ਹੈ। ਔਰ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਪੀਡੀਪੀ, ਜੋ ਕਿ ਇਸ ਹਾਲਾਂਕਿ ਲੋਕ ਸਭਾ ਵੇਲੇ ਇੰਡੀਆ ਗੱਠਜੋੜ ਦਾ ਉਹ ਹਿੱਸਾ ਸੀ, ਲੇਕਿਨ ਉਹਨਾਂ ਨੇ ਜਿਹੜੀ ਇਹ ਇਲੈਕਸ਼ਨ ਅਲੱਗ ਹੋ ਕੇ ਲੜੀ ਸੀ ਔਰ ਸਿਰਫ ਜਿਹੜੀ ਪੀਡੀਪੀ ਹੈ ਉਹ ਦੋ ਸੀਟਾਂ ਦੇ ਉੱਪਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਜੰਮੂ ਕਸ਼ਮੀਰ ਪੀਪਲਸ ਕਾਨਫਰੰਸ ਦੀ ਗੱਲ ਕਰੀਏ ਤੇ ਦੋ ਸੀਟਾਂ ਤੇ ਉਹ ਲੀਡ ਕਰ ਰਹੀ ਹੈ। ਇਸ ਤੋਂ ਇਲਾਵਾ ਛੇ ਇੰਡੀਪੈਂਡੈਂਟ ਜਿਹੜੇ ਆ ਉਹ ਲਗਾਤਾਰ ਜਿਹੜੇ ਨੇ ਲੀਡ ਕਰ ਰਹੇ ਆ। ਸੋ ਮੈਨੂੰ ਲੱਗਦਾ ਹੈ ਕਿ ਕਾਂਗਰਸ ਔਰ ਨੈਸ਼ਨਲ ਕਾਨਫਰੰਸ ਜਿਹੜੇ ਆ ਉਹ ਬੜੇ ਆਰਾਮ ਨਾਲ ਜਿਹੜੇ ਆ ਉਹ ਕਾਂਗਰਸ ਜਿਹੜੀ, ਮਾਫ ਕਰਨਾ, ਜਿਹੜੀ ਕਸ਼ਮੀਰ ਦੇ ਵਿੱਚ ਉਹ ਸਰਕਾਰ ਬਣਾ ਸਕਦੇ ਆ, ਕਿਉਂਕਿ ਲਗਭਗ ਜਿਹੜੀ ਹੈ ਜਿਹੜੀ ਹਾਫ ਮੈਜੋਰਟੀ ਹੈ, ਨੱਬੇ ਸੀਟਾਂ ਨੇ, ਛਿਆਲੀ ਦੀ ਲੋੜ ਹੈ ਔਰ ਦੋਨੋਂ ਆਪਣੇ ਦਮ ਤੇ ਜਿਹੜੇ ਆ ਉਹ ਸੀਟਸ ਬਣਾ ਸਕਦੇ ਆ। ਹਾਲਾਂਕਿ ਕੱਲ ਗਵਰਨਰ ਸਾਹਿਬ ਵੱਲੋਂ ਪੰਜ ਜਿਹੜੇ ਨੋਮੀਨੇਟ ਕੀਤੇ ਗਏ ਸੀਗੇ ਐਮਐਲਏਜ਼, ਉਹਨਾਂ ਦੇ ਵਿੱਚ ਕਾਫੀ ਇੱਕ ਬਹਿਸ ਹੋ ਰਹੀ ਸੀ ਕਿ ਕੀ ਉਹਨਾਂ ਨੂੰ VOTING rights ਹੋਣੇ ਚਾਹੀਦੇ, ਲੇਕਿਨ ਹੁਣ ਲੱਗ ਰਿਹਾ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਨੈਸ਼ਨਲ ਕਾਨਫਰੰਸ ਔਰ ਜਿਹੜੀ ਕਾਂਗਰਸ ਹੈ ਉਹ ਮਿਲ ਕੇ ਸਰਕਾਰ ਬਣਾਉਣਗੇ। ਹੁਣ ਦੇਖਣਾ ਹੋਵੇਗਾ ਕਿ ਪੀਡੀਪੀ, ਜਿਹੜੀ ਮਹਿਬੂਬਾ ਮੁਫਤੀ ਦੀ ਪਾਰਟੀ ਹੈ, ਉਹ ਕੀ ਇਸ ਇਲੈਕਸ਼ਨ ਦੇ ਵਿੱਚ, ਇਲੈਕਸ਼ਨ ਤੋਂ ਬਾਅਦ ਕੀ ਉਹ ਇਹਨਾਂ ਦਾ ਹਿੱਸਾ ਬਣਨਗੇ ਕਿ ਨਹੀਂ ਬਣਨਗੇ, ਉਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਫਾਰੂਕ ਅਬਦੁੱਲਾ, ਜਿਹੜੇ ਸਭ ਤੋਂ ਵੱਡੇ ਨੇਤਾ ਨੇ ਨੈਸ਼ਨਲ ਕਾਨਫਰੰਸ ਦੇ, ਉਹਨਾਂ ਨੇ ਕਿਹਾ ਸੀ ਕਿ ਪੀਡੀਪੀ ਜਿਹੜੀ ਹੈ ਉਹਨਾਂ ਨੂੰ welcome ਕਰਨਗੇ ਅਗਰ ਨੰਬਰ ਘੱਟ ਹੁੰਦੇ ਆ। ਫਿਲਹਾਲ ਉਹਨਾਂ ਨੂੰ ਪੂਰੇ ਨੰਬਰ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਨੈਸ਼ਨਲ ਕਾਨਫਰੰਸ ਜਿਹੜੀ ਹੈ ਉਹ ਪੀਡੀਪੀ ਦਾ ਸਾਥ ਲੈਂਦੇ ਆ ਕਿ ਨਹੀਂ। ਔਰ ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜੇ ਅਸ਼ੋਕ ਰਾਇਨਾ ਨੇ ਨੌਸ਼ਹਿਰਾ ਤੋਂ, ਉਹ ਪਿੱਛੇ ਚੱਲ ਰਹੇ ਆ, ਬੀਜੇਪੀ ਦੇ ਪ੍ਰੈਜ਼ੀਡੈਂਟ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਬੀਜੇਪੀ ਜੰਮੂ ਰੀਜਨ ਦੇ ਵਿੱਚ ਬਹੁਤ ਵਧੀਆ ਪਰਫਾਰਮ ਕਰ ਰਹੀ ਹੈ, ਲੇਕਿਨ ਨੌਸ਼ਹਿਰਾ ਦੀ ਗੱਲ ਕਰੀਏ, ਜਿਹੜਾ ਕਿ ਜੰਮੂ ਦੇ ਨਾਲ ਜਿਹੜਾ ਇਲਾਕਾ ਲੱਗਦਾ ਹੈ, ਉੱਥੇ ਲਗਾਤਾਰ ਜਿਹੜੇ ਬੀਜੇਪੀ ਦੇ ਕੈਂਡੀਡੇਟ ਹੈ ਉਹ ਪਿਛੜ ਗਿਆ ਹੈ। ਔਰ ਮੈਂ ਤੁਹਾਨੂੰ ਦਿਖਾਊਂਗਾ ਕਿ ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ ਦੇ ਜਿਹੜੇ ਸੁਰਿੰਦਰ ਕੁਮਾਰ ਚੌਧਰੀ ਹੈ ਉਹ ਦਸ ਹਜ਼ਾਰ ਵੋਟ ਤੋਂ ਅੱਗੇ ਨਿਕਲ ਚੁੱਕੇ ਆ। ਰਵਿੰਦਰ ਰੈਣਾ, ਜਿਹੜੇ ਭਾਰਤ ਬੀਜੇਪੀ ਦੇ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਉੱਥੋਂ ਹਾਰਦੇ ਦਿਖਾਈ ਦੇ ਰਹੇ ਨੇ। ਸੋ ਬੜੀ ਦਿਲਚਸਪ ਤਸਵੀਰ ਜਿਹੜੀ ਹੈ ਉਹ ਨੌਸ਼ਹਿਰਾ ਤੋਂ ਨਿਤਿਕਾ ਬਣੀ ਹੋਈ ਹੈ।
ਜੀ, ਇਸ ਵਾਰ ਸੰਧੂ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਉਮਰ ਅਬਦੁੱਲਾ ਦੋ ਸੀਟਾਂ ਤੋਂ ਚੋਣ ਮੈਦਾਨ ਦੇ ਵਿੱਚ ਨੇ। ਹਾਲਾਂਕਿ ਲੋਕ ਸਭਾ ਦੀ ਚੋਣ ਉਹ ਆਜ਼ਾਦ ਉਮੀਦਵਾਰ ਇੰਜੀਨੀਅਰ ਰਾਸ਼ਿਦ ਤੋਂ ਹਾਰ ਗਏ ਸਨ, ਤਾਂ ਬੜਗਾਮ ਤੇ ਗਾਂਦਰਬਲ ਤੋਂ ਉਮਰ ਅਬਦੁੱਲਾ ਦੋਵਾਂ ਸੀਟਾਂ ਤੋਂ ਅੱਗੇ ਚੱਲ ਰਹੇ ਨੇ। ਕੀ ਲੱਗਦਾ ਹੈ ਕਿ ਜੇ ਜਿਸ ਹਿਸਾਬ ਦੇ ਨਾਲ ਰੁਝਾਨ ਐਨਸੀ ਤੇ ਕਾਂਗਰਸ ਦੇ ਹੱਕ ਵਿੱਚ ਆ ਰਹੇ ਨੇ, ਤਾਂ ਜਿਹੜਾ ਹੁਣ ਸੂਬੇ ਦਾ ਸਟੀਅਰਿੰਗ ਹੈ ਉਹ ਉਮਰ ਅਬਦੁੱਲਾ ਦੇ ਹੱਥ ਵਿੱਚ ਆਵੇਗਾ?
ਸੋ ਮੈਨੂੰ ਲੱਗ ਰਿਹਾ ਇਸ ਵਿੱਚ ਕੋਈ ਸ਼ੱਕ ਨਹੀਂ ਹੋਏਗਾ ਕਿ ਉਮਰ ਅਬਦੁੱਲਾ ਜਿਹੜੇ ਆ ਉਹ ਦੁਬਾਰਾ ਜਿਹੜੇ ਮੁੱਖ ਮੰਤਰੀ ਬਣ ਸਕਦੇ ਆ। ਤੁਸੀਂ ਦੇਖ ਸਕਦੇ ਹੋ ਕਿ ਨੌਂ ਰਾਊਂਡ ਜਿਹੜੇ ਆ ਉੱਥੇ ਪੂਰੇ ਹੋ ਚੁੱਕੇ ਆ ਔਰ ਸਿਰਫ ਚਾਰ ਰਾਊਂਡ ਜਿਹੜੇ ਆ ਉਹ ਬਾਕੀ ਨੇ। ਔਰ ਕਿਉਂਕਿ ਉਹ ਲੋਕ ਸਭਾ ਇਲੈਕਸ਼ਨ ਰਾਸ਼ਿਦ ਇੰਜੀਨੀਅਰ ਤੋਂ ਹਾਰ ਗਏ ਸੀ, ਇਸ ਲਈ ਉਹਨਾਂ ਨੇ ਪਾਰਟੀ ਨੇ ਇਸ ਵਾਰੀ ਦੋ ਸੀਟਾਂ ਤੇ ਉਹਨਾਂ ਨੂੰ ਇਲੈਕਸ਼ਨ ਲੜਾਈ ਸੀ। ਸੋ ਉਮਰ ਅਬਦੁੱਲਾ ਦੀ ਗੱਲ ਕਰੀਏ ਤੇ ਨੌਂ ਰਾਊਂਡਸ ਤੋਂ ਬਾਅਦ ਲਗਭਗ ਗਿਆਰਾਂ ਹਜ਼ਾਰ ਦੋ ਸੌ ਅਠੱਤਰ ਵੋਟ ਆਲਮੋਸਟ ਉਹ ਜਿੱਤ ਚੁੱਕੇ ਨੇ, ਉਹ ਅੱਗੇ ਚੱਲ ਰਹੇ। ਜੰਮੂ ਕਸ਼ਮੀਰ ਪੀਪਲਸ ਡੈਮੋਕ੍ਰੈਟਿਕ ਪਾਰਟੀ, ਜਿੱਥੋਂ ਕਿ ਉਹਨਾਂ ਦੇ ਰਾਸ਼ਿਦ ਇੰਜੀਨੀਅਰ ਦੀ ਪਾਰਟੀ ਸੀ, ਉਹਨਾਂ ਦਾ ਕੈਂਡੀਡੇਟ ਨੰਬਰ ਦੋ ਤੇ ਚੱਲ ਰਿਹਾ। ਉਸ ਤੋਂ ਬਾਅਦ ਇੰਡੀਪੈਂਡੈਂਟ ਔਰ ਜੰਮੂ ਕਸ਼ਮੀਰ ਪੀਪਲਸ ਡੈਮੋਕ੍ਰੈਟਿਕ ਫਰੰਟ ਜਿਹੜੇ ਆ ਉਹਨਾਂ ਦਾ ਕੈਂਡੀਡੇਟ ਚੌਥੇ ਨੰਬਰ ਤੇ ਚੱਲ ਰਿਹਾ।